ਕੈਪਟਨ ਅਮਰਿੰਦਰ ਸਿੰਘ ਤੇ ਸੀਐਮ ਨੇ ਨਿਸ਼ਾਨਾ ਸਾਧਿਆ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਮਜੀਠੀਆ ਦੀ ਹਮਾਇਤ ਦੇ ਉੱਤੇ ਪੋਸਟ ਕੈਪਟਨ ਅਮਰਿੰਦਰ ਵੱਲੋਂ ਪਾਈ ਸੀ ਤਾਂ ਸੀਐਮ ਨੇ ਉਸ ਤੇ ਸਵਾਲ ਚੁੱਕੇ ਨੇ। ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਦੇ ਮਾਨਵ ਅਧਿਕਾਰਾਂ ਦਾ ਚੇਤਾ ਆਇਆ, ਜਦੋਂ ਲੋਕਾਂ ਦੇ ਪੁੱਤ ਤੁਹਾਡੇ ਸਰਕਾਰਾਂ ਦੇ ਵਿੱਚ ਤੜਫ ਤੜਕੇ ਮਰ ਰਹੇ ਸਨ ਉਦੋਂ ਕਿਉਂ ਨਹੀਂ? ਤਾਂ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਚੁੱਕਿਆ। ਤਾਂ ਸੀਐਮ ਮਾਨ ਨੇ ਕਿਹਾ ਹੈ ਕਿ ਭਾਜਪਾ ਹੁਣ ਤੁਹਾਡੇ ਬਿਆਨ ਤੇ ਨਿੱਜੀ ਕਹਿ ਕੇ ਇਸ ਨੂੰ ਤੁਹਾਡਾ ਖਹਿੜਾ ਛਡਵਾਏਗੀ। ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸੀਐਮ ਸੀਐਮ ਮਾਨ ਨੇ ਕੈਪਟਨ ਅਮਰਿੰਦਰ ਦੀ ਪੋਸਟ ਤੇ ਨਿਸ਼ਾਨਾ ਸਾਧਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਲੱਗੀ ਹੋਈ ਹੈ, ਤਾਂ ਉਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਮਜੀਠੀਆ ਦੀ ਹਮਾਇਤ ਦੇ ਵਿੱਚ ਇੱਕ ਪੋਸਟ ਪਾਈ ਸੀ, ਜਿਸ ਤੋਂ ਬਾਅਦ ਸਿਆਸੀ ਜੋ ਕਿ ਹਲਚਲਾਂ ਵੱਧ ਗਈਆਂ ਸਨ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਜੋ ਚਰਚਾਵਾਂ ਲਗਾਤਾਰ ਛਿੜੀਆਂ ਹੋਈਆਂ ਸਨ। ਤਾਂ ਉੱਥੇ ਹੀ ਸੀਐਮ ਮਾਨ ਨੇ ਕੈਪਟਨ ਅਮਰਿੰਦਰ ਸਿੰਘ ਤੇ ਕੁਝ ਸਵਾਲ ਪੁੱਛੇ ਨੇ ਕਿ ਜਦੋਂ ਲਗਾਤਾਰ ਤੁਹਾਡੀ ਚਾਚੇ ਭਤੀਜੇ ਦੀ ਸਰਕਾਰ ਸੀ ਤਾਂ ਉਦੋਂ ਨਸ਼ਾ ਹੱਥੋਂ ਹੱਥ ਵਿਖ ਰਿਹਾ ਸੀ, ਤਾਂ ਉਦੋਂ ਕਿਸੇ ਵੀ ਸਰਕਾਰ ਨੇ ਇਸ ਦੇ ਉੱਤੇ ਕੰਮ ਨਹੀਂ ਕੀਤਾ, ਤੇ ਜਦੋਂ ਤੁਹਾਡੀ ਸਰਕਾਰ ਦੇ ਵਿੱਚ ਨੌਜਵਾਨ ਮਾਵਾਂ ਦੇ ਪੁੱਤ ਮਰ ਰਹੇ ਸਨ ਤਾਂ ਉਦੋਂ ਤੁਹਾਨੂੰ ਮਾਨਵ ਅਧਿਕਾਰਾਂ ਦੀ ਚਿੰਤਾ ਨਹੀਂ ਹੋਈ, ਤੇ ਅੱਜ ਜੇਕਰ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਗਿਆ ਤਾਂ ਇਸ ਕਰਕੇ ਤੁਹਾਨੂੰ ਉਹਨਾਂ ਦੀ ਯਾਦ ਆ ਰਹੀ ਹੈ, ਮਾਨਵ ਅਧਿਕਾਰਾਂ ਦੀ ਯਾਦ ਆ ਰਹੀ ਹੈ। ਤਾਂ ਸੀਐਮ ਭਗਵੰਤ ਮਾਨ ਨੇ ਵੱਡਾ ਤੰਜ ਕੱਸਿਆ।